ਕੁਛ ਨਹੀਂ ਹੋਇਆ। ਇਹਨੂੰ ਇਹਨੂੰ ਕਹਿੰਦੇ ਮਜਬੂਰੀ ਦਾ ਨਾਮ ਸ਼ੁਕਰੀਆ, ਠੀਕ ਹੈ ਨਾ?
ਇੱਧਰ ਗਿਆ। ਆ ਟੌਫੀ ਦੇ ਦੇ ਮੈਨੂੰ ਖਾ
ਮਜਬੂਰੀ ਦੇ ਵਿੱਚ ਹਾਂ
ਲੈ ਗਈ ਉਹ,
ਆਓ ਭਈਆ
ਖਾਲੀ ਆ ਕਾਗਜ਼ ਉਹ।
ਲੈ ਤਾਂ ਮੈਨੂੰ ਵੀ ਰਵਾ ਦੇਣਾ।
ਯਾਰ ਦੇਖੋ ਜੀ,
ਚਲੋ।
ਕਿਤੇ ਨਹੀਂ ਸੂਈ ਨੂੰ ਕੁਛ ਨਹੀਂ ਹੋਇਆ, ਥੋੜ੍ਹਾ ਬਹੁਤਾ ਦਰਦ ਹੋਣਾ ਹੋਣਾ ਹੁਣ ਬਾਅਦ 'ਚ ਠੀਕ।
ਇੰਨਾ ਕੁ ਤਾਂ ਨਾ ਦਰਦ, ਇੰਨਾ ਕੁ ਤਾਂ ਦਰਦ ਹੋਣਾ, ਕੁਛ ਨਹੀਂ ਹੁੰਦਾ,
ਐ ਮੁੜਦੇ ਐ ਮੁੜਦੇ ਇਹ ਕੱਢਿਆ ਕੱਲ੍ਹ ਨੂੰ ਕਿਤੇ
ਮੋੜੋ ਨਾ ਤੁਸੀਂ, ਕੱਲ੍ਹ ਨੂੰ ਨਿਕਲ ਜਾਣੀ, ਕੱਲ੍ਹ ਨੂੰ ਕੱਢ ਦੇਣੀ ਜੇ ਕੱਢ।
ਕੋਈ ਨਹੀਂ, ਕੁਛ ਵੀ ਨਹੀਂ ਹੁੰਦਾ। ਜੇ ਤੈਨੂੰ ਜ਼ਿਆਦਾ ਤੰਗ ਕਰੂਗੀ ਨਾ, ਕੱਢ ਦੇਈਂ।
ਹੂੰ।
ਕੱਢ ਕੇ ਹੋਏ ਗੱਲਬਾਤ।
ਪੇਸ਼ੈਂਟ ਨੂੰ ਦੁਖੀ ਨਹੀਂ ਕਰਦੇ।
ਹੂੰ ਇਹ ਬਾਤ ਨਹੀਂ।
ਇੱਥੇ ਤਾਂ ਲੱਗਣੀ ਨੀ ਉਹਨੂੰ, ਲੱਭੀ ਹੋਣੀ ਕੁੜੀਆਂ ਨੂੰ ਨਹੀਂ ਬੇਲ ਲੱਭੀ ਡੈਡੀ।
ਨੋ ਮੈਂ ਸਭ ਜ਼ਿਆਦਾ ਹਾਂ, ਇਹਨਾਂ ਦਾ ਮੈਂ
ਇੱਧਰ ਆ,
ਉਹ ਮੁੰਡਾ ਜਿਹੜਾ ਪਿੰਡ
ਲਾ ਦੂੰ,
ਇੱਧਰ ਰੋਟੀ ਤੋਂ ਮੈਨੂੰ ਆਵਾਜ਼ ਵੀ ਨਿਕਲ।
ਉਹ ਮੈਂ ਲਾ ਦੂੰ ਸੂਈ ਤਾਂ।
ਭਾਜੀ, ਛਿਪਕਲੀ ਨੂੰ ਫੜ ਕੇ ਰੀਤ ਪਰ ਚੜਾ ਦੋ ਭਾਜੀ।
ਕਿਆ ਹੈ ਪਤਾ, ਕੁਛ ਨਹੀਂ ਕਹਿੰਦਾ, ਤੂੰ ਆਪਣਾ ਖੇਲ, ਤੂੰ ਮੰਮੀ ਕੋਲ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਦਾਸ ਕਰਦੀ ਹਾਂ ਕਿ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤ ਰੱਖੇ, ਦੁੱਖ ਤਕਲੀਫਾਂ ਤੋਂ ਦੂਰ ਰੱਖੇ। ਕੱਲ੍ਹ ਨੂੰ ਵਾਸਤੇ ਜੀ ਸਾਡੀ ਹੋ ਰਹੀ ਹੈ ਤਿਆਰੀ। ਅਸੀਂ ਡਾਕਟਰ ਸਾਹਿਬ ਨੂੰ ਫੋਨ ਕਰਿਆ ਤਾਂ ਵੀ ਉਹ ਕਹਿੰਦੇ ਛੇ ਵਜੇ, ਜੇ ਅਸੀਂ ਛੇ ਵਜੇ ਤੁਰਾਂਗੇ ਯਾਨੀ ਕਿ ਨੌ ਵਜੇ ਪਹੁੰਚਾਂਗੇ ਉੱਥੇ, ਦੋ ਘੰਟੇ ਲੱਗ ਜਾਂਦੇ ਆ, ਤੇ ਉਹਦੇ ਕਰਕੇ ਤਿਆਰੀ ਹੋ ਹਜਾ। ਪਰ ਅਸੀਂ ਉਲਝਾਵਿਆਂ 'ਚ ਆ। ਡਾਕਟਰ ਸਾਹਿਬ ਕਹਿੰਦੇ ਵੀ ਤੁਹਾਨੂੰ ਆਏ ਤੇ ਦੱਸਾਂਗੇ ਆਪਰੇਸ਼ਨ ਕਰਨਾ ਹੈ ਕਿ ਗੁਰਦੇ ਦੇ ਵਿੱਚ ਜਿਹੜਾ ਪੀਕ ਪਸ ਭਰ ਗਈ ਵੀ ਉਹ ਸਫਾਈ ਹੋਊਗੀ ਜਾਂ।
ਔਰ ਚਿਕੜੀ
ਤੇ ਮੇਰੀ ਭਰਜਾਈ ਵੀ ਆ ਗਈ ਜੀ ਆਪਣੇ ਪੇਕਿਆਂ ਤੋਂ।
ਚਿਕੜੀ।
ਮੇਰੇ ਵੱਲੋਂ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਾਪਾ ਔਰ ਖਾਈ।
ਹਾਂ ਪੁੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ, ਗਰਮੀ ਬਹੁਤ ਆ ਜੀ।
ਗੱਲ ਸੁਣ ਲਓ।
ਰੀਤ ਦੀ ਗੱਲ ਹੁਣ ਕਿਆ ਸੁਣਾਵਾਂ। ਹਾਂ ਪੁੱਤ, ਕਿਆ ਕਿਆ
ਹੋ ਉਹ ਪੀਲੀ
ਛਿਪਕਲੀ ਹੈ, ਉਹ ਫਿਰਦੀ ਹੈ ਤੇ ਟਿਪਕਲੀ।
ਕਿਆ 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 ਤੈਨੂੰ ਕਿਆ ਕਹਿੰਦੀ ਆ ਉਹ?
ਟਿਕੜੀ ਹੈ।
ਹਾਂ, ਕਿਆ ਕਹਿੰਦੀ ਆ ਤੈਨੂੰ?
ਹਾਏ ਹਾਏ।
ਇਹਨੂੰ ਦੇਖ ਕੇ ਥੋੜ੍ਹਾ ਜਿਹਾ ਹੱਸ ਲੈਂਦੇ ਜੀ ਅਸੀਂ, ਨਹੀਂ ਤਾਂ ਮਾਹੌਲ ਤੁਹਾਨੂੰ ਪਤਾ ਹੀ ਹੈ ਵੀ ਕਿਹੋ ਜਿਹਾ ਹੋਇਆ ਪਰਿਵਾਰ 'ਚ।
ਖਾਈ।
ਹਾਂ, ਤੇ ਡਾਕਟਰ ਸਾਹਿਬ ਨੇ ਜੀ ਸਾਨੂੰ ਕਹਿੰਦੇ ਵੀ ਤੁਹਾਡੇ ਜਿਹੜੇ ਗੁਰਦੇ ਦੇ ਵਿੱਚ ਪੀਕ ਪੂਕ ਜੀ ਇਨਫੈਕਸ਼ਨ ਹੈ ਨਾ, ਵੀ ਜੇ ਜ਼ਿਆਦਾ ਹੋਈ, ਪਹਿਲਾਂ ਤਾਂ ਉਹ ਸਟੰਟ ਪਾ ਕੇ ਮੈਂ ਉਹਨੂੰ ਕਲੀਅਰ ਕਰੂੰਗਾ, ਫਿਰ ਇੱਕ ਸਟੰਟ ਪਾਊਂਗਾ।
ਸੁਰਿੰਦਰ, ਮੈਨੂੰ ਰੀਤ ਦੇ ਕੱਪੜੇ ਫੜਾ ਦੇ ਬੁੱਗੇ।
ਸਟੰਟ ਪਾਉਣ ਤੋਂ ਇੱਕ ਮਹੀਨੇ ਬਾਅਦ ਪੱਥਰੀ ਦਾ ਹੱਲ ਹੋਊਗਾ, ਜਦੋਂ ਤੁਹਾਡਾ ਗੁਰਦਾ ਐਨ ਕਲੀਅਰ ਹੋ ਗਿਆ ਅੰਦਰ ਦੇ। ਵੀ ਜਿਹੜਾ ਪੀਕ ਜੀ ਆ ਰਹੀ ਆ, ਉਹ ਪੀਕ ਨੂੰ ਹੁਣ ਕਿਆ ਹੁਣ ਡਾਕਟਰੀ ਭਾਸ਼ਾ 'ਚ ਇਨਫੈਕਸ਼ਨ ਵੀ ਪਤਾ ਨਹੀਂ ਕਿੱਦਾਂ ਸਿਸਟਮ ਚੱਲਣਾ, ਕਿੱਦਾਂ ਨਹੀਂ, ਕੁਛ ਨਹੀਂ ਪਤਾ। ਹੁਣ ਹੁਣ ਸਵੇਰ ਵਾਸਤੇ ਪੈਕਿੰਗ ਹੋਣ ਲੱਗ ਗਈ ਜੀ, ਕਿਹੜੇ ਕੱਪੜੇ ਲਿਜਾਣੇ ਕਿਹੜੇ ਨਹੀਂ।
ਆ ਫੜਾ।
ਤੇ
ਉਹ ਛਿੱਕ ਆ ਰਹੀ ਹੈ ਜੀ ਮੈਨੂੰ।
ਭਾਜੀ ਉੱਥੇ ਮਾਹਲਾਂ ਵਾਲੇ ਵੀ ਪਹੁੰਚੇ ਵੇ ਤੇ
ਉਹ ਕਿੱਥੇ ਪਹੁੰਚੇ ਵੇ ਤੇ?
ਟੱਪਰੀਆਂ ਸਰਬਜੀਤ ਵੀਰੇ ਨਾਲ ਹੀ।
ਹਾਂ, ਸਰਬਜੀਤ ਦਾ ਵੀ ਨਾਨਕਿਆ ਜੀ ਇੱਥੇ।
ਅੱਧਾ ਫੋਨ ਲਾ ਲਿਆ।
ਹਾਂ ਹੈ ਨਾ। ਚੱਲ ਮੈਂ ਹੁਣ ਤੇਰੇ ਥੱਪੜ ਲਾ ਦੇਣਾ ਤੂੰ ਜਦੇ ਬਾ ਫੋਨ ਆ। ਨਾਨੂ ਵਾਲਾ ਫੋਨ ਲੈ, ਨਾਨੂ ਵਾਲਾ ਫੋਨ ਕਿੱਥੇ? ਕਿੱਥੇ ਨਾਨੂ ਵਾਲਾ ਫੋਨ ਕਿੱਥੇ ਰੱਖਿਆ ਤਾ? ਆਓ ਲੈ ਲਾ। ਹਾਂ, ਉਹ ਨਹੀਂ ਉਦੋਂ ਦਾ ਦੇਖ ਲਾ, ਹੁਣ ਨਾਨੂ ਨੇ ਫੋਨ ਫੜਾਇਆ ਵਾ ਇਹਨੂੰ ਵਿੱਚ।
ਫੜਾਇਆ ਉਹਨੂੰ ਨਹੀਂ ਹੋਇਆ,
ਹਾਂ,
ਚਾਰਜਰ
ਮੈਂ ਲੈ ਕੇ ਆਈ ਸੀ।
ਅੱਛਾ ਤੂੰ ਲੈ ਕੇ ਆਈ ਹੈ। ਹੈਲੋ, ਕੌਣ? ਕਿਹਦਾ ਕਿਹਦਾ? ਸੁੱਖੋ ਦਾ ਫੋਨ ਆ ਗਿਆ। ਕਿਆ ਕਹਿੰਦੀ ਸੁੱਖੋ? ਹੈਂ, ਕਿ ਦੀਦੀ ਦਾ ਹੈ?
ਹਾਂ।
ਕਿ ਕੰਨ ਬੀਜੀ ਦਾ ਹੈ?
ਹਾਂ।
ਕਿਹਦਾ ਤਾ?
ਜੈਸਮੀਨ ਦੀਦੀ ਦਾ।
ਸਰਬਜੀਤ ਦੇ ਵੀ ਨਾਨਕੇ ਉੱਥੇ ਭਾਈ ਤੁਹਾਡੇ।
ਹਾਂਜੀ ਹਾਂਜੀ ਭਾਜੀ।
ਹਾਂ, ਸਰਬਜੀਤ ਨੇ ਤਾਂ ਉੱਥੇ ਪਹੁੰਚਣਾ ਹੀ ਤਾਂ। ਹਾਂ,
ਪਰ ਉਹਦੀ ਨਾਨੀ ਦੀ ਹਾਲਤ ਬਹੁਤ ਖਰਾਬ ਹੈ ਭਾਜੀ।
ਉਮਰ ਵੀ ਬਹੁਤ ਹੋ ਗਈ, ਸੌ ਸਾਲ ਤੋਂ ਉੱਪਰ ਹੋਣੇ ਵਾਲੇ।
ਅੱਖਾਂ ਤੇ ਵੀ ਨਹੀਂ, ਅੱਖਾਂ ਤੇ ਵੀ ਨਹੀਂ ਵਿਚਾਰੀ ਨੂੰ ਦਿਖਦਾ।
ਉਹ ਤਾਂ ਬਹੁਤ ਦੇਰ ਪਹਿਲਾਂ ਤਾਂ ਦਿਖਣਾ ਬੰਦ ਹੋ ਗਿਆ ਸੀ ਉਹਨਾਂ ਨੂੰ ਤਾਂ। ਇਹ ਹਾਂ,
ਅਜੇ ਬੀਬੀ ਤਾਂ ਫੇਰ ਕਾਇਮ ਹੈ, ਉਹ ਤਾਂ ਜਮਾ ਹੀ ਹਾਰ ਗਈ।
ਦੱਸ ਵਿਚਾਰੀ।
ਉਮਰ ਉਮਰ ਬਹੁਤ ਆ, ਗਰਮੀ ਬਹੁਤ ਆ ਜੀ। ਹੁਣ ਮੈਨੂੰ ਰੀਤ ਦੀ ਜ਼ਿਆਦਾ ਟੈਨਸ਼ਨ ਹੋਈ ਵੀ ਹੌਸਪੀਟਲ ਦੇ ਵਿੱਚ ਰੀਤ ਨੂੰ ਉਹਨਾਂ ਨੇ ਤਾਂ ਪਿਛਲੀ ਵਾਰ ਨਾ ਕਰਤੀ ਤੀ, ਜਾਂ ਅਸੀਂ ਪਿਛਲੀ ਵਾਰ ਗਏ ਵੇ ਤੇ ਵੀ ਭਾਈ ਇਹਨੂੰ ਬੱਚੀ ਨੂੰ ਅੰਦਰ ਨਹੀਂ ਲੈ ਕੇ ਜਾਣਾ ਹੈਗਾ।
ਇਨਫੈਕਸ਼ਨ ਦਾ ਡਰ ਆ।
ਸਿਕਿਉਰਿਟੀ ਗਾਰਡ ਇੰਨੇ 'ਚ ਮੈਂ ਟੈਟ ਦੇਖੇ, ਉਹਨਾਂ ਨੇ ਮੈਨੂੰ ਲਿਜਾਣੇ ਨਹੀਂ ਦਿੱਤੀ ਕੁੜੀ। ਨਹੀਂ ਮੈਂ ਛੇਤੀ ਛੇਤੀ ਕਿਸੇ ਨੂੰ ਬਾਰੀ ਆਉਣ ਨਹੀਂ ਦਿੰਦਾ। ਉਹ ਕਹਿੰਦਾ ਵੀ ਨਹੀਂ ਜੀ, ਡਾਕਟਰ ਤੇ ਲਿਖਾ ਕੇ ਲੈ ਕੇ ਆਓ, ਆਪ ਲਿਖ ਕੇ ਐਪਲੀਕੇਸ਼ਨ ਦੇ ਕੇ ਆਓ, ਤਾਂ ਕਹਿੰਦਾ ਮੈਂ ਜਾਣ ਦੂੰਗਾ। ਕਿਆ ਹੋ ਗਿਆ? ਕੌਣ? ਕਿਆ ਹੋ ਗਿਆ? ਕਿਹਦੇ?
ਡਰ ਜਾਂਦਾ ਹੈ
ਡਰ ਜੰਨਾ।
ਤੂੰ ਡਰ ਜਾਂਦਾ? ਕਿਤੇ ਡਰ ਜਾਂਦਾ ਤੂੰ?
ਛਿਪਕਲੀ ਤੇ।
ਹੈਂ, ਉਹ ਛਿੱਕ ਲਈ ਆ, ਕੁਛ ਨਹੀਂ ਕਹਿੰਦੀ ਤੈਨੂੰ, ਛਿੱਕ ਲਈ।
ਆਪਣੇ ਭਾਜੀ ਦੇ ਨਾ ਆਹੀ ਕੱਪੜੇ ਬਾਹਰ ਰੱਖ ਦੇਣੇ ਤੇਰੇ ਦੇ। ਅੱਛਾ, ਵਿੱਚੇ ਰੱਖ ਲੂੰਗੀ
ਬਾਕੀ ਜਿਹੜਾ ਸਮਾਨ ਆ ਪੀਣ ਵਾਲਾ ਪਾਣੀ ਪੂਣੀ ਹੋ ਗਿਆ, ਗਲਾਸ, ਕੌਲੀਆਂ, ਡੈਡੀ ਦੇ ਕੰਬਲ, ਉੱਥੇ ਦੰਦੇ ਤਾਂ ਆਪੇ ਆ ਸਾਰਾ ਕੁਝ, ਫੇਰ ਵੀ ਆਪਣੇ ਬਾਲ ਤੇ ਲੈ ਕੇ ਚੱਲਿਓ ਸਮਾਨ।
ਆਪਣੇ। ਹਾਂ, ਉਹ ਤਾਂ ਮੈਂ ਤੁਹਾਡੀ ਗੱਲ ਸਮਝ ਗਈ ਜੀ।
ਕਈ ਵਾਰ ਡਾਕਟਰ ਨਹੀਂ ਐਡਮਿਟ ਕਰਦਾ, ਅਗਲਾ ਕਹਿ ਦੇਵੇ ਵੀ ਕੱਲ। ਹਾਂ ਪੁੱਤ, ਹਾਂ, ਅੱਛ ਭੱਜ ਭਜਾਤੀ ਚੱਲ। ਕਿੱਥੇ ਹੈ? ਕਿੱਥੇ ਹੈ?
ਇਹ ਜਾਣ ਕੇ ਕਹਿੰਦੀ ਹੈ।
ਆਹ ਚੱਲ ਭਜਾਤਾ, ਭਜਾਤਾ, ਚੱਲ ਭੱਜ ਗਿਆ।
ਭਾਜੀ ਫੜ ਲਓ। ਇੱਕ ਉਹ ਬੈਠੀ ਆ ਉੱਪਰ ਰੀਤ।
ਸਰਿੰਦਰ ਵੀ ਦਿਖਾਈ ਜਾਂਦੀ ਹੈ ਉਹਨੂੰ ਵੀ ਉਹ ਬੈਠੀ ਆ, ਬੈਠੀ ਆ। ਹਾਂ, ਕਿਆ ਏ
ਦੂਆ ਹੋ ਗਿਆ।
ਹੈ? ਕਿਆ ਮੈਨੂੰ ਇਹ ਤਾਂ ਦੱਸ ਦੇ।
ਇਹਨੂੰ ਪ੍ਰੈਸ ਕਰਨੀ ਹੈ ਤੇਰੇ ਭਾਜੀ ਦੇ।
ਆ ਤਾਂ ਬੰਨਣਾ ਹੀ ਹੈ।
ਹਾਂ, ਮੈਂ ਬੰਨ ਕੇ ਚੱਲੂੰਗਾ, ਕੇਸ ਕੀ ਤਾਂ ਬੰਨ ਕੇ ਜਾਣੀ ਆ।
ਨਹੀਂ, ਉਹ ਕਾਲਾ ਹੀ ਬੰਨ ਜਾਣਗੇ ਇਹ।
ਛੂ ਆ ਗਿਆ ਜਾਂ ਛੂ। ਹੁਣ ਤਾਂ ਤੂੰ ਨਹਾ ਕੇ ਆਈ ਹੈ, ਬਾਹਰ ਜਾਣ ਦੇ ਚੱਕਰਾਂ ਪਾਣੀ 'ਚ ਜਾਣ ਨੂੰ ਬਸ। ਐਨੇ ਉੱਥੇ ਹਸਪੀਟਲ 'ਚ ਵੀ ਜਾ ਕੇ ਆਏ ਕੁਛ ਕਰਨਾ, ਮੈਨੂੰ ਤਾਂ ਡਰ ਲੱਗੀ ਜਾਂਦਾ ਵੀ ਉੱਥੇ ਕਿਆ ਬਣੂਗਾ।
ਹੁਣ ਕਿਆ ਕਰੀ, ਕਿੱਥੇ ਛੱਡੀ ਇਹਨੂੰ?
ਇਹਨੂੰ ਮਾਲਾ ਵੀ ਨਹੀਂ ਛੱਡ ਸਕਦੇ।
ਰੋਂਦੀ ਆ ਮਗਰੋਂ।
ਹੂੰ
ਥੋੜੇ ਮਗਰੋਂ ਉਦੋਂ ਛੱਡ ਕੇ ਗਏ, ਬਾਅਦ ਚ ਇੰਨਾ ਰੋਈਏ।
ਹੂੰ
ਹੁਣ ਨਿਆਣੇ ਦੇ ਨਾਲ ਬੰਦਾ ਤਾਂ ਆਪ ਤਾਂ ਖੱਜਲ ਖਵਾਰ ਹੁੰਦਾ ਹੀ ਆ। ਮੈਂ ਕਿਆ ਕਰੀ, ਟੈਨਸ਼ਨ 'ਚ ਪੈ ਗਈ।
ਟੈਨਸ਼ਨ ਟੈਨਸ਼ਨ ਗਰਮੀ।
ਇੱਕ ਹੈ ਬਹੁਤ ਦੂਰ ਆ, ਨਹੀਂ ਤਾਂ ਬੰਦਾ ਅਪ ਡਾਊਨ ਵੀ ਕਰ ਲੈਂਦਾ।
ਪਹਿਲਾਂ ਤਾਂ ਪਹਿਲਾਂ ਤਾਂ ਪਿੱਛੇ ਆਪਾਂ ਗਏ ਤੇ ਦਸੰਬਰ ਮਹੀਨੇ 'ਚ, ਜਦ ਤਾਂ ਠੰਡ ਤੀ, ਮੈਂ ਗੱਡੀ 'ਚ ਲੈ ਕੇ ਇਹਨੂੰ ਬੈਠਾ ਰਿਹਾ। ਹੁਣ ਥੋੜ੍ਹਾ ਬੈਠ ਹੋਣਾ, ਹੁਣ ਥੋੜ੍ਹਾ ਬੈਠ ਹੋਣਾ।
ਫੜਾ ਦੇ ਬੁੱਗੇ ਉਹ। ਉਹੀ ਤਾਂ ਮੈਂ ਸੋਚਦੀ ਆ ਵੀ ਏਸੀ ਤੋਂ ਬਿਨਾਂ ਤਾਂ ਹੁਣ ਨਹੀਂ ਬੈਠਿਆ ਜਾਂਦਾ, ਸਰ ਪੱਖਿਆਂ ਤੋਂ ਬਿਨਾਂ।
ਹਾਂ, ਉਹ ਚੱਕ ਗੱਡੀ, ਉਹ ਪਈ ਜਾ ਥੱਲੇ ਆ ਜਾ ਜਾ। ਚਲੋ ਦੇਖੀ ਜਾਊਗੀ ਕਿਆ ਬਣੂਗਾ ਹੁਣ।
ਹੁਣ ਤੇਰਾ ਕਮੀਜ਼ ਮੰਗਾ।
ਵਾਹਿਗੁਰੂ ਦਾ ਨਾਮ ਲੈ ਕੇ ਚੱਲਾਂਗੇ ਸਵੇਰੇ।
ਹਾਂ ਹਾਂ,
ਬਾਕੀ ਡਾਕਟਰ ਉੱਥੇ ਜਾ ਕੇ ਦੱਸੂ। ਉਹਨਾਂ ਦਾ ਨੌ ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣ ਨੂੰ ਸਾਨੂੰ ਕਹਿ ਤਾ ਜੀ। ਅੱਸੀ ਕਿਲੋਮੀਟਰ ਇੱਥੇ ਤੇ ਮੇਰੇ ਕੋਲ ਤੇ ਫਿਰ ਸਵੇਰ ਟਾਈਮ ਜਰਨਲ ਟਾਈਮ ਵੀ ਹੋ ਜਾਂਦਾ, ਟ੍ਰੈਫਿਕ ਰੋਡਾਂ ਪਰ ਹੁੰਦੀ ਵੱਧ।
ਸਹੀ ਗੱਲ।
ਅ, ਜੀਰਕਪੁਰ ਨੂੰ ਹੋ ਕੇ ਜਾਊਂਗਾ ਬਾਇਆ ਬਨੂੜ ਜੀਰਕ ਜੀਰਕਪੁਰ ਤੇ ਮਿਲਾਂਗੇ ਹੁਣ ਸਵੇਰੇ ਹੀ। ਸਵੇਰ ਦਾ ਟਾਈਮ ਹੈ ਜੀ। ਵਾਹਿਗੁਰੂ ਅੱਗੇ ਅਰਦਾਸ ਕਰਕੇ ਲੱਗੇ ਪਾਉਣ ਚਾਲੇ ਵੀ ਮਹਾਰਾਜ ਸਾਡਾ ਵੀ ਇੱਜ਼ਤ ਮਾਣ ਰੱਖੇ। ਚੱਲੇ ਆ ਜਿੱਥੇ ਨੂੰ ਲੈ ਕੇ ਡੈਡੀ ਨੂੰ ਪੰਚਕੂਲੇ ਜਸ ਹਸਪੀਟਲ ਚ ਨੂੰ। ਖਰਚਾ ਤਾਂ ਜਿਹੜਾ ਹੋਣਾ ਹੋਣਾ ਹੀ ਹੈ। ਡੈਡੀ ਠੀਕ ਹੋ ਕੇ ਆਵੇ ਉੱਥੇ ਦੇ। ਡਾਕਟਰ ਨੇ ਤਾਂ ਆਪਣੇ ਵੱਲ ਤੇ ਫੁੱਲ ਆਸ਼ਵਾਸਨ ਦੇ ਦਿੱਤਾ ਵੀ ਕੋਈ ਐਡੀ ਖਾਸ ਦਿੱਕਤ ਹੈ ਨਹੀਂ ਬਾਥਰੂਮ ਵਾਲੀ, ਆਪਰੇਸ਼ਨ ਹੋਣਾ ਇੱਕ ਦੋ ਕੁ, ਉਹਦੇ ਨਾਲ ਹੱਲ ਹੋ ਜੂ।
ਹਾਂ, ਲੈ ਲੈ।
ਇੱਥੇ ਤੁਹਾਨੂੰ ਪਤਾ ਹੀ ਵੀ ਉਹ ਹੈਪੇਟਾਈਟਸ ਸੀ ਕਰਕੇ ਇੱਥੇ ਲੋਕਲ ਕੋਈ ਹਸਪੀਟਲ ਵਾਲਾ ਹੱਥ ਨਹੀਂ ਪਾ ਰਿਹਾ। ਚਲੋ ਜੀ, ਲੋ ਵਾਹਿਗੁਰੂ ਦਾ ਨਾਮ, ਸੱਚਾ ਪਾਤਸ਼ਾਹ।
ਵਾਹਿਗੁਰੂ ਸੱਚੇ ਸੱਚੇ ਪਾਤਸ਼ਾਹ ਠੀਕ ਹੈ ਕਰੇ ਪਰਮਾਤਮਾ।
ਹੂੰ
ਵਾਹਿਗੁਰੂ ਤੇਰੀ ਓਟ ਹੈ ਮੇਰੇ ਮਾਲਕਾ ਤੂੰ ਹੀ।
ਇੱਕ ਆਹ ਟਿੱਡੀ ਜੀ ਨਹੀਂ ਟੇਕ ਟੇਕਦੀ ਜੀ, ਇਹਨੂੰ ਟੇਕ ਨਹੀਂ ਹੈਗੀ। ਇਹਨੇ ਪਤਾ ਨਹੀਂ ਕਿਆ ਕਰਨਾ ਉੱਥੇ ਜਾ ਕੇ।
ਅੱਜ ਦੇਖਿਆ ਤੂੰ,
ਪਕੌੜੀਆਂ ਤਾਂ ਹੈਗੀਆਂ ਪੁੱਤ, ਉੱਥੇ ਵੜਨ ਨਹੀਂ ਦਿੰਦੇ ਹਸਪੀਟਲ 'ਚ ਬੱਚਿਆਂ ਨੂੰ।
ਦੇਖ ਲਿਓ ਕੋਈ ਨਾਲ ਜੇ ਕੁਛ ਆਪਾਂ ਨੂੰ ਮਿਲਿਆ।
ਹੈਂ?
ਉੱਥੇ ਦੇਖ,
ਹੁਣ ਆਪਾਂ ਵੀ ਹਸਪੀਟਲ 'ਚ ਡੈਡੀ ਨਾਲ ਰੀਤ ਨੂੰ ਰੱਖ ਨਹੀਂ ਸਕਦੇ।
ਕਿਆ?
ਇੱਕ ਜਣਾ ਤਾਂ ਉੱਥੇ ਰਹੂਗਾ, ਇੱਕ ਡੈਡੀ ਕੋਲ ਰਹੂਗਾ।
ਡੈਡੀ ਕੋਲ ਵੀ ਨਹੀਂ ਰਹਿਣ ਦੇਣਾ ਉਹਨਾਂ ਨੇ।
ਚਲੋ ਦੇਖਦੇ ਹਾਂ ਆਪਾਂ ਕਿਵੇਂ ਕੀ ਮਾਹੌਲ ਆ।
ਉਹ ਕਮਰਾ ਕੋਈ ਦੇਖਣਾ ਪੈਣਾ ਉੱਥੇ, ਜੇ ਰੈਂਟ ਪਰ ਮਿਲ ਗਿਆ ਕਮਰਾ ਲੈਣਾ ਪੈਣਾ। ਇੱਕ ਗਰਮੀ ਬਹੁਤ ਆ, ਗੱਡੀ 'ਚ ਨਹੀਂ ਬੈਠ ਹੋਣਾ।
ਸਹੀ ਗੱਲ ਹੈ ਇਹ ਤਾਂ।
ਪਹਿਲਾਂ ਤਾਂ ਦਸੰਬਰ ਮਹੀਨਾ ਦਾ ਜਦ ਤੱਕ ਗੱਡੀ 'ਚ ਬਹਿ ਕੇ ਟਾਈਮ ਕੱਟ ਤਾ ਆਪਾਂ ਨੇ,
ਹੋਰ ਗੱਡੀ 'ਚ ਬਹਿ ਕੇ ਰੀਤ ਨੇ ਵੀ
ਹੁਣ ਨਹੀਂ। ਇਹਦੀ ਟੈਬ ਟੂਬ ਚੱਕ ਲਾ।
ਆ ਆਪਾਂ ਨੇ ਲੈ ਕੇ ਜਾਣੀ।
ਇਹਦਾ ਕੀ ਕਰ ਰਿਹਾ ਸਰਜਣ, ਇਹਦੇ ਬਿਨਾਂ ਰਹਿਣ ਦੇ।
ਠੀਕ ਹੈ, ਟੈਬ ਤਾਂ ਲੈ ਲਿਆ ਜੀ ਮੈਂ ਰੀਤ ਦਾ।
ਬੰਦ ਕਰਕੇ ਲਈ ਉਹਨੂੰ, ਗੱਡੀ ਦੇ ਵਿੱਚ ਰਹਿ ਗਿਆ ਨਾ ਜੇ ਔਨ ਉਹ ਹੋ ਜੂ ਕੰਮ ਫਿਰ।
ਹਾਂ ਹਾਂ, ਅੱਜ ਹਾਂ ਜਾ ਬੰਦ, ਗੱਡੀ ਖੜਾਉਂਗੇ, ਬੰਦ ਕਰ ਦਿਓ ਤੁਸੀਂ ਟੈਬ
ਕਿਆ ਬੰਦ? ਹੁਣੇ ਬੰਦ ਕਰ ਦੇ ਕਿ ਹੁਣ ਤੱਕ ਦੇਖਦੀ ਨਹੀਂ ਜਾਣਾ ਇਹਨੂੰ, ਹੁਣੇ ਬੰਦ ਕਰ ਦੇ ਇਹਨੂੰ।
ਵੀ ਚਾਰਜ।
ਹੂੰ।
ਚਲੋ ਠੀਕ ਹੈ ਜੀ, ਹੁਣ ਮਹਾਰਾਜ ਅੱਗੇ ਬੇਨਤੀ ਇਹੀ ਹੈ ਬਾਈ ਵੀ ਸਾਰਾ ਕੁਛ ਚੜ੍ਹਦੀ ਕਲਾ ਚ ਰੱਖੇ। ਲੱਗ ਗਈ ਜੀ ਰਸਤੇ 'ਚ ਬ੍ਰੇਕ। ਬਾਈਰਾਂ ਨੂੰ ਬੁਲਾ ਲਿਆ ਤਾਂ ਮੈਂ ਵੀ ਰੀਤ ਨੂੰ ਛੱਡ ਜਾਂਦੇ ਆ ਉੱਥੇ ਹੌਸਪੀਟਲ 'ਚ, ਫਿਰ ਤੰਗ
ਤੰਗ ਹੁੰਦਾ ਜੀ ਬਹੁਤ।
ਇਹ ਗੱਲ ਤਾਂ ਹੈਗੀ।
ਹੋਊਗੇ।
ਹਾਂ ਹਾਂ,
ਕਿਆ ਕਹਿੰਦੇ ਤੁਸੀਂ?
ਇਹਨੇ ਕਿਤੇ ਰਹਿਣਾ ਉੱਥੇ।
ਆ ਕਿਆ ਹੈ?
ਤੀਜੀ ਹੈ ਇਹਦੀ।
ਇਹਦੀਆਂ ਚੀਜ਼ੀਆਂ। ਓਏ ਕਾ ਕਿਹਨੇ ਮਾਰੀ ਸੱਟ?
ਆ
ਹਾਏ।
ਆਈ ਬੱਚ।
ਕੀ ਹੈ ਮੇਰੇ ਪੁੱਤ? ਕਾ ਆ ਗਿਆ ਚਾਚੀ? ਸੱਤ ਵੱਜ ਗਈ। ਹਾਏ ਹਾਏ, ਠੀਕ ਹੈ। ਇਹ ਤੇ ਚਲੇ ਕਾਕੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਿੰਦੂ ਕੋਲ ਜਾਣਾ ਕਹਿੰਦੀ ਮੈਂ।
ਨਹੀਂ ਕੋਲ ਜਾਣਾ ਤੇ ਸਾਡੇ ਨਾਲ ਆ ਛੁੱਟੀ ਵੀ ਜਾਣਾ। ਕਿਹੜੀ ਵੀ ਜਾਣਾ? ਕਿਹਦੇ ਕੋਲ ਜਾਣਾ ਛੁੱਟੀ ਵੀ ਦੱਸੋ। ਜਾਣਾ ਆ ਗੱਡੀ ਕੱਢ ਕੇ ਸਕੂਟੀ ਵੀ ਜਾ ਕੇ। ਚਲੋ ਫਿਰ ਤੁਸੀਂ ਹੋ ਜਾਣਾ ਲੇਟ, ਫਿਰ ਨਿਕਲ ਜਾਓ ਤੁਸੀਂ, ਹਨਾ?
ਹਾਂ,
ਤੁਸੀਂ ਜਾਓ ਪਹਿਲਾਂ।
ਹਾਂ, ਕਰ
ਇਹਦਾ ਰੋਗੀ ਫਿਰ ਦੇਖ ਕੇ।
ਚੱਲ ਠੀਕ ਆ ਮਾਸਟਰ ਜੀ।
ਚੀਜੀ ਕਿੱਥੇ ਖਾਣੀ?
ਕਰਦੇ ਫਿਰ, ਬਾਏ ਕਰਦੇ।
ਕਿੱਥੇ ਖਾਣੀ ਚੀਜੀ?
ਬਾਰੀ ਤਾਂ ਕਰ ਲਾ
ਬਾਏ।
ਚੀਜੀ ਖਾਣੀ ਹੈ ਵੀ ਚੀਜੀ।
ਤੋ ਨਾ।
ਪਾਰੀ ਕਰਦੇ, ਪਾਰੀ ਕਰਦੇ, ਇਹਨੂੰ ਛੱਡਣ ਨੂੰ ਤਾਂ ਦਿਲ ਕਰਦਾ ਜੀ। ਕਿਆ ਫੜਾਈ
ਐ ਕਹਿੰਦੇ ਕਿ ਮੈਂ ਫੇਰ ਆਊਂ।
ਹਾਂ,
ਆਇਆ ਤੂੰ ਮੇਰੇ ਕੋਲ, ਮੈਨੂੰ ਤਾਂ ਪਾਰੀ ਕਰਦਾ ਇੱਕ। ਚੱਲ ਜਾ, ਬਾਏ
ਚੱਲ ਠੀਕ ਲੈ ਹੋ।
ਚਲੋ ਚੀਜੀ ਖਾ ਕੇ ਆਈਏ।
ਤੂੰ ਠੀਕ ਰਹੀ?
ਚੀਜੀ ਚੀਜੀ ਖਾ ਕੇ ਆਈਏ ਬਈ।
ਅੱਛਾ,
ਬਾਏ। ਤੂੰ ਨਾ ਰੋ, ਕੋਈ ਨਹੀਂ, ਕੁਛ ਨਹੀਂ ਹੋਇਆ। ਇਹਨੂੰ ਇਹਨੂੰ ਕਹਿੰਦੇ ਮਜਬੂਰੀ ਦਾ ਨਾਮ ਸ਼ੁਕਰੀਆ, ਠੀਕ ਹੈ ਨਾ?
ਇੱਧਰ ਗਿਆ ਆ ਟੌਫੀ ਦੇ ਦੇ ਮੈਨੂੰ ਖਾ
ਲੈ ਗਈ ਉਹ।
ਮਜਬੂਰੀ ਦੇ ਵਿੱਚ ਹਾਂ
ਆਓ ਭਈਆ
ਖਾਲੀ ਆ ਕਾਗਜ਼ ਉਹ।
ਲੈ, ਤਾਂ ਮੈਨੂੰ ਵੀ ਰਵਾ ਦੇਣਾ
ਚੱਲ ਬੈਠੋ ਜੀ, ਬੈਠੋ ਬੈਠੋ।
ਚਲੋ,
ਊਂ ਬਸ।
ਸਾਢੇ ਸੱਤ ਹੋ ਗਏ।
ਮੈਂ ਆਪੇ ਠੀਕ ਹੋ ਜਾਣਾ।
ਹਾਂ,
ਕੋਈ ਨਹੀਂ, ਜਿਹੜੇ ਕੈਨੇਡਾ ਗਈ ਕੁੜੀ।
ਪਹੁੰਚ ਗਏ ਜੀ ਓਜਸ ਹੌਸਪੀਟਲ ਪੰਚਕੂਲਾ, ਤੇ ਹੁਣ ਮਿਲਾਂਗੇ ਡਾਕਟਰਾਂ ਨੂੰ, ਕੀ ਕਹਿੰਦੇ ਕੀ ਨਹੀਂ ਇਹ ਹੁਣ ਅੰਦਰ ਜਾ ਕੇ ਹੀ ਪਤਾ ਲੱਗੂਗਾ। ਤੇ ਡੈਡੀ ਅੱਜ ਭੁੱਖਾ ਰਹਿਣ ਕਰਕੇ ਨਾ ਥੋੜ੍ਹਾ ਜਿਹਾ ਵੀਕ ਫੀਲ ਕਰ ਰਿਹਾ, ਕਿ ਸਵੇਰ ਦਾ ਇਹਨਾਂ ਨੂੰ ਕੁਛ ਵੀ ਖਾਣ ਨੂੰ ਦਿੱਤਾ। ਸਵੇਰੇ ਦੋ ਬਿਸਕੁਟ ਅਤੇ ਚਾਹ ਦਾ ਕੱਪ ਪੀ ਕੇ ਤੁਰੇ ਹੋਏ ਆ, ਅਤੇ ਡਾਕਟਰ ਨੇ ਸਾਨੂੰ ਮਨਾ ਕੀਤਾ ਹੋਇਆ ਸੀ ਵੀ ਕੁਝ ਵੀ ਖਾਣ ਨੂੰ ਨਹੀਂ ਦੇਣਾ ਇਹਨਾਂ ਨੂੰ। ਅਤੇ ਹੁਣ ਮਿਲਦੇ ਅੰਦਰ ਜਾ ਕੇ ਡਾਕਟਰ ਨੂੰ ਜੀ। ਲੱਗਿਆ ਜੀ ਬੀ ਪੀ ਅਤੇ ਬੁਖਾਰ ਵਗੈਰਾ ਚੈੱਕ ਕਰਨ ਡੈਡੀ ਦਾ, ਅਤੇ ਡਾਕਟਰ ਨੇ ਸਾਨੂੰ ਨੌ ਵਜੇ ਬੁਲਾਇਆ ਸੀ, ਕਰੈਕਟ ਨੌ ਵਜੇ ਪਹੁੰਚ ਗਏ। ਡਾਕਟਰ ਸਾਹਿਬ ਹਜੇ ਆਪ ਆਏ ਨਹੀਂ।
ਕਿਤੇ ਨਹੀਂ ਸੂਈ ਨੂੰ ਕੁਛ ਨਹੀਂ ਹੋਇਆ, ਥੋੜ੍ਹਾ ਬਹੁਤਾ ਦਰਦ ਹੋਣਾ ਹੋਣਾ ਹੁਣ ਬਾਅਦ 'ਚ ਠੀਕ।
ਇੰਨਾ ਕੁ ਤਾਂ ਨਾ ਦਰਦ, ਇੰਨਾ ਕੁ ਤਾਂ ਦਰਦ ਹੋਣਾ, ਕੁਛ ਨਹੀਂ ਹੁੰਦਾ,
ਐ ਮੁੜਦੇ ਐ ਮੁੜਦੇ ਇਹ ਕੱਢਿਆ ਕੱਢ ਲੂ ਕਿਤੇ
ਮੋੜੋ ਨਾ ਤੁਸੀਂ, ਕੱਲ੍ਹ ਨੂੰ ਨਿਕਲ ਜਾਣੀ, ਕੱਲ੍ਹ ਨੂੰ ਕੱਢ ਦੇਣੀ ਜੇ ਕੱਢ।
ਕੋਈ ਨਹੀਂ, ਕੁਛ ਵੀ ਨਹੀਂ ਹੁੰਦਾ। ਜੇ ਤੈਨੂੰ ਜ਼ਿਆਦਾ ਤੰਗ ਕਰੂਗੀ ਨਾ, ਕੱਢ ਦੇਣੀ।
ਹੂੰ
ਕੱਢ ਕੇ ਹੋਈ ਗੱਲ ਬਾਤ।
ਪੇਸ਼ੈਂਟ ਨੂੰ ਦੁਖੀ ਨਹੀਂ ਕਰਦੇ, ਠੀਕ ਆ?
ਹੂੰ
ਹੂੰ ਤੇਰੇ ਤੇਰੇ ਤੇਰਾ ਸੁੱਖ ਦੇਖਣਾ ਉਹਨਾਂ ਨੇ ਬਸ।
ਟੈਨਸ਼ਨ ਤੁਸੀਂ ਟੈਨਸ਼ਨ ਲਓਗੇ ਫਿਰ ਆਪਰੇਸ਼ਨ ਵੀ ਜਾਣਾ, ਬੀਪੀ ਬੂਪੀ ਨਾ ਵਧਾਓ।
ਹੂੰ ਹੂੰ
ਹੂੰ
ਕਿੱਥੇ ਵਾਲੀ ਇੱਥੇ
ਇੱਥੇ ਤਾਂ ਲੱਗਣੀ ਨੀ ਉਹਨੂੰ, ਲੱਭੀ ਹੋਣੀ ਕੁੜੀਆਂ ਨੂੰ ਨਹੀਂ ਬੇਨ ਲੱਭੀ ਡੈਡੀ।
ਨੋ ਮੈਂ ਸਭ ਜ਼ਿਆਦਾ ਹਾਂ ਇਹਨਾਂ ਮੈਂ
ਇੱਧਰ ਆ,
ਉਹ ਮੁੰਡਾ ਜਿਹੜਾ
ਲਾ ਦੂੰ,
ਇੱਧਰ ਰੋਟੀ ਤੋਂ ਮੈਨੂੰ ਆਵਾਜ਼ ਵੀ ਨਿਕਲ
ਉਹ ਮੈਂ ਲਾ ਦਵਾਂ ਸੂਈ ਤਾਂ
ਇੰਨਾ ਐਕਸਪੀਰੀਅੰਸ ਹੋ ਗਿਆ।
ਮੈਂ ਲਾ ਦੇਵਾਂ।
ਆ ਇਹ ਤਾਂ ਸਵੇਰ ਤੇ ਥੋੜਾ।
ਇਹ ਤਾਂ ਤਾਂ ਦੇਖਿਓ, ਇਹ ਤੁਸੀਂ ਸ਼ਾਮ ਤੱਕ ਦੇਖਿਓ, ਸਾਰਾ ਕੁਝ ਕਰ ਦੇਣਾ। ਮੈਂ ਚੜ ਜੂ, ਭੱਜ ਕੇ ਚਲੇ ਜਾਊਂਗਾ।
ਹਾਂ,
ਹੂੰ
ਉਹ ਡਾਕਟਰ
ਜਦੋਂ ਬੇਹੋਸ਼ੀ ਦਾ ਕਾਰਨ ਬੰਦਾ ਟੀਕਾ ਨਹੀਂ ਲੱਗਦਾ, ਬੇਹੋਸ਼ੀ 'ਚ ਬੰਦਾ ਬਹੁਤ ਕੁਝ ਬੋਲਦਾ,
ਹੂੰ
ਹੂੰ
ਉਵੇਂ ਡੈਡੀ ਨੇ ਬੋਲਣਾ।
ਹੂੰ
ਆ ਤੂੰ ਤੇ ਖਾ ਜਾ
ਖਾਜ ਕਰ ਕਹਿੰਦਾ ਤੂੰ ਤੇ ਕਿੰਨੀ ਕੁ ਹੁੰਦੀ ਆ।
ਹਾਂ ਹਾਂ ਸੀ
ਪਰਨਾ ਰਹਿਣ ਦੋ ਇੱਥੇ, ਪਰਨਾ ਕਿਹੜਾ ਬੰਨਣ ਦੇਣਾ ਇਹਨਾਂ ਨੂੰ ਸਾਨੂੰ।
ਵਾਹ।
ਇਹਨੂੰ ਫੜ ਲਓ ਜੀ ਹੱਥ ਦਾ। ਚਲੋ ਖੋਲੋ ਲੋਕ। ਇੱਕ ਮਿੰਟ। ਵੱਜ ਗਏ ਜੀ ਢਾਈ ਅਤੇ ਸਵੇਰ ਦਾ ਅੱਜ ਪ੍ਰਸ਼ਾਦਾ ਨਹੀਂ ਨਸੀਬ ਹੋਇਆ। ਨੱਠ ਭੱਜ 'ਚ ਵੀ ਇੱਦਾਂ ਸੀ ਵੀ ਡਾਕਟਰ ਨੇ ਕਿਹਾ ਸੀ ਵੀ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਸਾਰੇ ਟੈਸਟ ਕਰਵਾ ਕੇ ਡੈਡੀ ਨੂੰ ਐਡਮਿਟ ਕਰਵਾ ਦਿਓ ਅਤੇ ਮੈਂ ਆਪਰੇਸ਼ਨ ਕਰੂੰਗਾ, ਨਹੀਂ ਤਾਂ ਫਿਰ ਕੱਲ੍ਹ ਪਰ ਜਾ ਲੈਣਾ ਕੰਮ। ਸੋ ਡੈਡੀ ਨੂੰ ਲੈ ਗਏ ਜੀ ਆਪਰੇਸ਼ਨ ਥੀਏਟਰ ਦੇ ਵਿੱਚ ਅਤੇ ਹੁਣ ਅਸੀਂ ਪਹੁੰਚੇ ਜੀ ਪ੍ਰਸ਼ਾਦਾ ਛਕਣ। ਅਤੇ ਡੈਡੀ ਦੀ ਹਾਲਤ ਥੋੜ੍ਹੀ ਜਿਹੀ ਨੋਰਮਲ ਜਿਹੀ ਲੱਗ ਰਹੀ ਸੀ ਅੱਜ ਮੈਨੂੰ, ਡਰੇ ਹੋਏ ਸੀ ਕੁਛ।
ਉਹ ਨਾ ਕੁਛ ਖਾਧਾ ਨਹੀਂ ਪੀਤਾ ਨਹੀਂ ਉਹਨਾਂ ਨੇ, ਸਵੇਰ ਦੇ ਭੁੱਖੇ ਆ ਤੇ ਆਪਣੇ ਅੰਦਰ ਕੁਛ ਖਾਣਾ ਪੀਣਾ ਵੀ ਚਲੇ ਜਾਓ, ਪਾਣੀ ਉਹ ਚਲੇ ਜਾਵੇ ਤਾਂ ਵੀ ਆਪਣੇ 'ਚ ਬੋਲਣ ਦੀ ਹਿੰਮਤ ਜਿਹੀ ਹੋ ਜਾਂਦੀ ਆ।
ਹਾਂ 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 ਉਹ ਪਾਣੀ ਪਾਣੀ ਉਹ ਕਰੀ ਗਏ ਸਵੇਰ ਦੇ ਵੀ ਪਾਣੀ ਤਾਂ ਪੀ ਲੈਣ ਦਿਓ। ਹੁਣ ਪਾਣੀ ਡਾਕਟਰ ਦੇ ਅਕੋਰਡਿੰਗ ਵੀ ਆਪਰੇਸ਼ਨ ਕਰਨਾ, ਕਹਿੰਦਾ ਮੈਂ ਅੱਜੇ ਕਰ ਦੇਣਾ ਤੁਹਾਡਾ, ਵੀ ਤੁਹਾਨੂੰ ਜ਼ਿਆਦਾ ਟਾਈਮ ਮੈਂ ਇੱਥੇ ਰੱਖ ਨਹੀਂ ਸਕਦਾ, ਵੀ ਹੋਸਪਿਟਲ ਬਹੁਤ ਮਹਿੰਗਾ ਹੈ। ਉਸ ਕਰਕੇ ਫਿਰ ਉਹ ਕਹਿੰਦਾ ਵੀ ਤੁਹਾਡਾ ਮੈਂ ਅੱਜ ਹੀ ਆਪਰੇਸ਼ਨ ਕਰ ਦੂੰਗਾ ਅਤੇ ਸਵੇਰੇ ਮੋਰਨਿੰਗ ਟਾਈਮ 'ਚ ਛੁੱਟੀ ਕਰ ਦੂੰਗਾ। ਹੁਣ ਡੈਡੀ ਨੂੰ ਭੇਜ ਕੇ ਆਪਰੇਸ਼ਨ ਥੀਏਟਰ ਦੇ ਵਿੱਚ ਅਸੀਂ ਆਏ ਜੀ ਪ੍ਰਸ਼ਾਦਾ ਛਕਣ।
ਇੱਕ ਮੈਨੂੰ ਰੀਤ ਦੀ ਯਾਦ ਆਈ ਜਾਂਦੀ ਆ।
ਰੀਤ ਦੀ ਤਾਂ ਮੈਨੂੰ ਵੀ ਟੈਨਸ਼ਨ ਵੀ ਵੀ ਪਰ ਮੈਂ ਫੋਨ ਕਰੀ ਸੀ ਵੀਡੀਓ ਕਾਲ, ਸੁੱਤੀ ਪਈ ਆ ਕੂਕੂ ਨੂੰ ਕੋਈ ਮਤਲਬ ਨਹੀਂ ਹੈਗਾ ਵੀ ਕੌਣ ਕਿੱਥੇ ਕਿੱਥੇ ਨਹੀਂ।
ਉਹ ਅੱਜ ਉੱਠ ਵੀ ਸਾਜਰੇ ਗਈ।
ਅੱਛਾ ਹਾਂ, ਸਵੇਰੇ ਸਾਜਰੇ ਆਉਣ ਕਰਕੇ ਨਾ ਪੰਜ ਵਜੇ ਉੱਠ ਖੜ੍ਹੀ ਸੀ ਉਹ ਸਾਡੇ ਨਾਲ ਅਤੇ ਹੁਣ ਖੇਡਦੀ ਆ। ਚਲ ਇੱਥੇ ਤਾਂ ਬਹੁਤ ਔਖਾ ਹੋ ਜਾਣਾ ਸੀ, ਇੱਥੇ ਤਾਂ ਮੈਨੂੰ ਵੀ ਪਰਮਿਸ਼ਨ ਨਹੀਂ ਦੇ ਰਹੇ ਵੀ ਮੈਂ ਡੈਡੀ ਦੇ ਨਾਲ ਜਾਂ ਮੈਂ ਹੀ ਰਹੂੰਗਾ ਜਾਂ ਸੰਦੀਪ ਹੀ ਰਹੂਗੀ, ਦੋਹਾਂ 'ਚੋਂ ਇੱਕ ਜਣਾ ਰਹੂਗਾ, ਇੱਕ ਜਣਾ ਰਹੂਗਾ ਹੋਸਪਿਟਲ ਤੋਂ ਬਾਹਰ। ਬਾਕੀ ਸ਼ਾਮ ਨੂੰ ਦੇਖਦੇ ਹਾਂ ਆਪਰੇਸ਼ਨ ਤੋਂ ਬਾਅਦ ਵੀ ਕਿੱਦਾਂ ਦੀ ਪੁਜ਼ੀਸ਼ਨ ਕਿਆ ਬਣਦੀ ਵੀ ਮੈਂ ਕਿੱਥੇ ਜਾਊਂਗਾ। ਸੰਦੀਪ ਨੂੰ ਤਾਂ ਇੱਥੇ ਹੀ ਰਹਿਣਾ ਪੈਣਾ ਡੈਡੀ ਕੋਲ, ਇਹ ਤਾਂ ਬਾਹਰ ਰਹਿ ਨਹੀਂ ਸਕਦੀ। ਹੁਣ ਮੈਂ ਹੀ ਬਾਈ ਬਾਹਰ ਪਊਂਗਾ ਗੱਡੀ ਦੇ ਵਿੱਚ। ਜੇ ਕੋਈ ਕਮਰਾ ਇੱਥੇ ਲਾਗ ਪਾਸ ਮੈਨੂੰ ਹੋਟਲ ਨਹੀਂ ਦਿਖ ਰਿਹਾ ਕੋਈ ਵੀ ਹੋਟਲ ਹੁੰਦਾ ਵੀ ਕਮਰਾ ਲੈ ਲੈਂਦਾ ਆ ਵੀ।
ਉਰੇ ਹੈ ਹੀ ਨਹੀਂ ਨੇੜੇ ਤੇੜੇ।
ਜਿੱਥੇ ਹੁਣ ਬੈਸਟ ਹੈ ਰੈਸਟੋਰੈਂਟ ਹੈ, ਇੱਥੇ ਪ੍ਰਸ਼ਾਦਾ ਛਕਣ ਵਾਸਤੇ ਸੁਵਿਧਾ ਹੈਗੀ ਆ, ਰਹਿਣ ਵਾਸਤੇ ਸੁਵਿਧਾ ਹੈ ਨਹੀਂ। ਬਾਕੀ ਚਲੋ ਕੋਈ ਨਹੀਂ, ਜੇ ਇੱਕ ਰਾਤ ਜਾ ਕੇ ਵੀ ਕੱਢ ਲਈ ਆਪਾਂ ਨੇ, ਕੋਈ ਚੱਕਰ ਨਹੀਂ ਹੈਗੀ। ਡੈਡੀ ਠੀਕ ਹੋ ਜਾਵੇ ਇੰਨੀ ਬਹੁਤ ਆ। ਪਰ ਹੈਗਾ ਚੱਕਰ ਵੀ ਜਿਹੜਾ ਆਪਰੇਸ਼ਨ ਦੀ ਇਹਨਾਂ ਨੇ ਹੁਣ ਕਰਨਾ ਜੀ ਨਾ, ਇਨਫੈਕਸ਼ਨ ਹੀ ਕਲੀਅਰ ਕਰਨੀ ਹੈ ਇਕੱਲੀ ਓਨਲੀ। ਅਤੇ ਬਾਕੀ ਇੱਕ ਪੈਪ ਜਿਹਾ ਲਾਉਣਗੇ ਕਹਿੰਦੇ, ਇੱਕ ਸਟੰਟ ਪਾਉਣਗੇ ਵੀ ਜਿਹੜੀ ਇਨਫੈਕਸ਼ਨ ਆ ਉਹ ਅੰਦਰ 'ਤੇ ਕਲੀਅਰ ਹੋਊਗੀ, ਉਹ ਤੋਂ ਬਾਅਦ ਪੱਥਰੀ ਰਿਮੂਵ ਹੋਣੀ ਆ। ਪੱਥਰੀ ਉਹਨਾਂ ਨੇ ਮੈਨੂੰ ਦਿਖਾਤੀ ਐਨ ਕਲੀਅਰ ਟੂ ਕੱਟ, ਜਿਹੜੀ ਆਪਣੀ ਉਹਦੀ ਸਿਟੀ ਸਕੈਨ ਦੀ ਫਿਲਮ ਦੇ ਵਿੱਚ ਐਨ ਦਿਖਾਤੀ ਡਾਕਟਰ ਨੇ ਵੀ ਆਹ ਪਈ ਆ, ਪਹਿਲਾਂ ਇਹ ਗੁਰਦੇ ਦੇ ਵਿੱਚ ਸੀ, ਹੁਣ ਇਹ ਯੂਰਨ ਬਲੈਡਰ 'ਚ ਜਾਣ ਵਾਸਤੇ ਇਹਨੂੰ ਬਹੁਤ ਸੰਘਰਸ਼ ਕਰਨਾ ਪੈਣਾ ਵੀ ਇਹ ਤਾਂ ਕਰਕੇ ਇੰਨੀ ਦਿੱਕਤ ਆਈ ਵੀ ਹੈ, ਇਹ ਤੁਹਾਨੂੰ ਹੁਣ ਕਢਾਉਣੀ ਹੀ ਪੈਣੀ ਹੈ, ਲਾਸਟ ਆਪਸ਼ਨ ਇਹ ਹੀ ਸੀ। ਇਹ ਸਾਨੂੰ ਉਹਨਾਂ ਨੇ ਪੰਜ ਦਿਨ ਪਹਿਲਾਂ ਕਹਿ ਤਾ ਸੀ ਵੀ ਇਹ ਲਾਸਟ ਆਪਸ਼ਨ, ਜਦੋਂ ਅਸੀਂ ਇਹਨਾਂ ਨੂੰ ਰਿਪੋਰਟ ਭੇਜੀ ਸੀ। ਪਰ ਅਸੀਂ ਜਿਹੜਾ ਤੁਹਾਨੂੰ ਪਤਾ ਵੀ ਇੱਕ ਹੋਰ ਸਕੈਨ ਕਰਾਉਣਾ ਸੀ ਅਤੇ ਉਹ ਸਕੈਨ ਨੂੰ ਵੀ ਚੈਲੰਜ ਕਰਦੇ ਆ ਹੋਸਪਿਟਲ 'ਚ ਉਰੇ ਵੀ ਇਹ ਸਕੈਨ ਸਹੀ ਨਹੀਂ ਹੋਇਆ ਵਾ, ਇਹ ਸਕੈਨ ਤੁਹਾਨੂੰ ਦੁਬਾਰਾ ਕਰਾਉਣਾ ਪੈਣਾ, ਅੱਜ ਕਰਾ ਲਓ, ਦਸ ਦਿਨ ਨੂੰ ਕਰਾ ਲਓ, ਛੇ ਮਹੀਨੇ ਨੂੰ ਕਰਾ ਲਓ, ਵੀ ਇਹ ਸਾਡੇ ਅਕੋਰਡਿੰਗ ਬਾਇਓਪਸੀ ਹੋਣਾ ਹੀ ਸੀ। ਜਿਹੜੇ ਡਾਕਟਰ ਹਾਂ ਐਂਡੋਸਕੋਪੀ ਨਹੀਂ ਸੀ ਹੋਣੀ, ਬਾਇਓਪਸੀ ਹੋਣੀ ਸੀ।
ਐਂਡੋਸਕੋਪੀ ਨਹੀਂ ਤੀ ਹੋਣੀ।
ਵੀ ਹੁਣ ਤੁਹਾਨੂੰ ਜਿਹੜੇ ਡਾਕਟਰ ਨੇ ਗਾਈਡ ਕਰਿਆ, ਪਤਾ ਨਹੀਂ ਕਿਹੜੇ ਡਾਕਟਰ ਨੇ ਕਰਿਆ, ਫਿਲਹਾਲ ਆ ਕਹਿੰਦੇ ਵੀ ਤੁਸੀਂ ਜਿਹੜਾ ਹੁਣ ਯੂਰਨ ਦੀ ਦਿੱਕਤ ਆ ਇਹਨੂੰ ਕਲੀਅਰ ਕਰਨ ਦਿਓ ਸਾਨੂੰ, ਬਾਕੀ ਟਰੀਟਮੈਂਟ ਕਰਾਂਗੇ ਬਾਅਦ 'ਚ। ਈ ਸੀ ਜੀ ਕਰਿਆ, ਈ ਸੀ ਜੀ ਵਾਲਾ ਕਹਿੰਦੇ ਜੀ ਹਾਰਟ 'ਚ ਵੀ ਦਿੱਕਤ ਆ। ਮੈਂ ਭਾਈ ਜੀ ਇਹ ਉਮਰ ਦੇ ਵਿੱਚ ਤਾਂ ਸਾਰਿਆਂ ਨੂੰ ਹਾਰਟ ਦੇ ਵਿੱਚ ਦਿੱਕਤ ਆ ਹੀ ਜਾਂਦੀ ਹੈ। ਪਹਿਲਾਂ ਸਾਨੂੰ ਇਹ ਹੂੰ
ਪਰ ਮੈਂ ਇੱਕ ਗੱਲ ਨੋਟ ਕਰੀ ਆ, ਇਸ ਹਸਪੀਟਲ 'ਚ ਜ਼ਿਆਦਾ ਬਜ਼ੁਰਗ ਹੀ ਆਉਂਦੇ ਆ।
ਹਾਂ ਸਾਰੇ ਬਜ਼ੁਰਗ ਆ।
ਵੀ ਕੋਈ ਆਪਣੀ ਜਿਵੇਂ ਉਮਰ ਦਾ ਨਹੀਂ ਹੈਗਾ, ਸਭ ਬਜ਼ੁਰਗ।
ਹੂੰ ਹੂੰ ਬਹੁਤ ਬਜ਼ੁਰਗ ਆ। ਚਲੋ ਮਹਾਰਾਜ ਸਾਰੇ ਬਜ਼ੁਰਗਾਂ ਨੂੰ ਭਾਈ ਚੜ੍ਹਦੀ ਕਲਾ 'ਚ ਕਰੇ।
ਉਹ ਵੀ ਆਪਣੇ ਕਹਿੰਦੇ ਵੀ ਸਾਡੇ ਬਜ਼ੁਰਗ ਠੀਕ ਹੋਣ, ਜਿਵੇਂ ਆਪਾਂ ਫਿਰਦੇ ਆ ਨਾ, ਸਭ ਚਾਹੁੰਦੇ ਆ।
ਹਾਂ ਹਾਂ ਸਾਰੇ
ਹੁਣ ਡੈਡੀ ਕਈ ਵਾਰ ਕਹਿ ਦਿੰਦਾ ਮੈਨੂੰ ਨਾ ਤੁਸੀਂ ਦੇ ਕੇ ਜਾਓ ਦਵਾਈ, ਨਾ ਦਵਾਓ, ਮੈਨੂੰ ਐ ਹੋ ਜਾਵੇ, ਪਰ ਜਿਹੜੇ ਦਿਲ ਦੀਆਂ ਅੰਦਰ
ਹਾਂ ਚਲੋ ਕੋਈ ਨਹੀਂ ਭਾਈ, ਮਹਾਰਾਜ ਭਾਈ ਸਾਰਿਆਂ ਦੇ ਬਜ਼ੁਰਗਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅਤੇ ਹੁਣ ਆਪਰੇਸ਼ਨ ਤੋਂ ਬਾਅਦ ਦੇਖਦੇ ਹਾਂ ਵੀ ਕਿੱਦਾਂ ਦਾ ਮਾਹੌਲ ਬਣਦਾ। ਵੀਡੀਓ ਮੈਂ ਇੱਦਾਂ ਦੇ ਇੱਥੇ ਕਰ ਦਿੰਦਾ ਬੰਦ ਜੀ। ਉੱਥੇ ਥੋੜ੍ਹਾ ਜਿਹਾ ਸੈਪਰੇਟ ਹੋਣ ਕਰਕੇ ਬਹੁਤ ਕੁਝ ਸੋਚਣਾ ਪੈਂਦਾ। ਬੜੇ ਬੜੇ ਹੋਸਪਿਟਲਾਂ ਦੀਆਂ ਆਪਣੀਆਂ ਆਪਣੀਆਂ ਗਾਈਡਲਾਈਨਾਂ ਹੁੰਦੀਆਂ, ਉਹਨਾਂ ਨੂੰ ਵੀ ਧਿਆਨ ਰੱਖਣ ਧਿਆਨ 'ਚ ਰੱਖਣਾ ਪੈਂਦਾ। ਮਿਲਦੇ ਕਿਸੇ ਅਗਲੇ ਬਲੌਗ 'ਚ, ਦੱਸਾਂਗੇ ਹਾਲ ਚਾਲ ਆਪਰੇਸ਼ਨ ਤੋਂ ਬਾਅਦ ਡੈਡੀ ਦਾ ਕਿੱਦਾਂ ਕਿੱਦਾਂ ਨਹੀਂ।
ਡੈਡੀ ਨੂੰ ਵੀ ਮਿਲਾਵਾਂਗੇ।
ਹਾਂ, ਆਪਰੇਸ਼ਨ ਤੋਂ ਬਾਅਦ ਹੁਣ ਦੇਖਦੇ ਹਾਂ ਕਿਆ ਬਣਦਾ। ਠੀਕ ਹੈ ਜੀ, ਓਕੇ।